ਜਦੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਸਰਸਾ ਦੀ ਨਦੀ ਤੋਂ ਪਾਰ ਪਾਰ ਹੁੰਦੇ ਨੇ, ਮੈਂ ਬੇਨਤੀ ਕੀਤੀ ਹੈ ਕਿ ਭਾਈ ਬਚਿੱਤਰ ਸਿੰਘ, ਭਾਈ ਉਦੈ ਸਿੰਘ ਤੇ ਬਾਬਾ ਜੀਵਨ ਸਿੰਘ ਨੇ ਉੱਥੇ ਦਸ ਲੱਖ ਦੀ ਫੌਜ ਨੂੰ ਰੋਕਿਆ ਹੈ। ਸਭ ਤੋਂ ਜ਼ਿਆਦਾ ਸਮਾਂ ਇਤਿਹਾਸ ਲਿਖਦਾ ਹੈ ਕਿ ਲਗਭਗ ਛੇ ਘੰਟੇ ਬਾਬਾ ਜੀਵਨ ਸਿੰਘ ਨੇ ਦੁਸ਼ਮਣ ਨੂੰ ਰੋਕਿਆ ਤੇ ਸ਼ਹਾਦਤ ਦਾ ਜਾਮ ਪੀ ਗਏ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਪੰਜਵਾਂ ਪੁੱਤਰ ਬਣਾਇਆ ਸੀ, ਰੰਗਰੇਟੇ ਗੁਰੂ ਕੇ ਬੇਟੇ ਕਿਹਾ ਸੀ। ਤੇ ਜਦੋਂ ਗੁਰੂ ਕਾ ਬੇਟਾ ਬਣ ਜਾਏ ਫਿਰ ਜਾਤ ਪਾਤ ਕੋਈ ਨਹੀਂ ਰਹਿ ਜਾਂਦੀ ਉਹਦੀ, ਜਾਤਾਂ ਤੇ ਸਾਡੀਆਂ ਬਣਾਈਆਂ ਹੋਈਆਂ ਨੇ ਨਾ। ਤੋ ਸੱਚੇ ਪਾਤਸ਼ਾਹ ਜੀ ਜਦੋਂ ਅੱਗੇ ਵੱਧਦੇ ਨੇ, ਇੱਕ ਪਾਸੇ ਮਾਤਾ, ਕੱਲ੍ਹ ਵੀ ਆਪਾਂ ਬੇਨਤੀ ਕੀਤੀ, ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪਹੁੰਚਦੇ ਆ, ਛੰਨ ਦੇ ਵਿੱਚ ਦੀਵਾ ਜਗਦਾ ਵੇਖਦੇ ਉੱਥੇ ਪਹੁੰਚ ਜਾਂਦੇ ਨੇ। ਮੀਂਹ ਪੈ ਰਿਹਾ, ਨਿੱਕਾ ਨਿੱਕਾ ਮੀਂਹ ਪੈਂਦਾ ਏ, ਇਹੋ ਹੀ ਦਿਨ ਨੇ, ਹੁਣ ਧੁੰਦ ਪੈਂਦੀ ਹੈ ਨਾ, ਉਦੋਂ ਮੀਂਹ ਪੈਂਦਾ ਸੀ। ਤੇ ਮਾਤਾ ਨੇ ਮਾਤਾ ਜੀ ਨੇ ਸੋਚਿਆ ਕਿ ਉੱਥੇ ਚੱਲਦੇ ਆਂ, ਤੇ ਉਹ ਛੰਨ ਵੀ ਚੋਂਦੀ ਹੈ, ਮਾੜਾ ਜਿਹਾ ਉਹਨੇ ਛੰਨ ਛੰਨ ਜਿਹੀ ਬਣਾਈ ਹੋਈ ਹੈ। ਉੱਥੇ ਇੱਕ ਬੀਬੀ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੀ ਹੈ, ਉੱਥੇ ਗੰਗੂ ਮਿਲਦਾ ਹੈ। ਗੰਗੂ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਬਹੁਤ ਬੇਈਮਾਨ ਬੰਦਾ ਸੀ, ਹਾਲਾਂਕਿ ਗੁਰੂ ਘਰ ਦਾ ਖਾਧਾ ਹੋਇਆ ਹੈ, ਗੁਰੂ ਘਰ ਦਾ ਰਸੋਈਆ ਸੀ। ਉਹਨੇ ਕਿਹਾ ਮਾਤਾ ਜੀ ਤੁਸੀਂ ਮੇਰੇ ਨਾਲ ਚੱਲੋ। ਉਹ ਚਲਦਿਆਂ ਚਲਦਿਆਂ ਪੜਾਅ ਦੜ ਪੜਾਅ ਦਰ ਪੜਾਅ ਉਹ ਖੇੜੀ ਪਿੰਡ ਦੇ ਵਿੱਚ, ਸਹੇੜੀ ਪਿੰਡ ਉਹਦਾ ਨਾਮ ਹੈ, ਗੰਗੂ ਉੱਥੇ ਲੈ ਗਿਆ, ਪੈਸਿਆਂ ਦੀ ਚੋਰੀ ਕੀਤੀ। ਮਾਤਾ ਜੀ ਵੇਖਦੇ ਨੇ ਤੇ ਮਾਤਾ ਨੇ ਕਹਿ ਦਿੱਤਾ, ਗੰਗੂ ਮੰਗ ਕੇ ਲੈ ਲੈਨੋ, ਅਸੀਂ ਤੈਨੂੰ ਨਾ ਥੋੜ੍ਹੀ ਨਾ ਕਰਨੀ ਸੀ। ਤੇ ਗੰਗੂ ਭੜਕ ਪਿਆ, ਤੁਸੀਂ ਮੈਨੂੰ ਚੋਰ ਕਹਿੰਦੇ ਹੋ। ਮੋਰਿੰਡੇ ਥਾਣੇ ਵਿੱਚ ਜਾ ਕੇ ਸ਼ਿਕਾਇਤ ਕੀਤੀ ਕਿ ਗੁਰੂ ਗੋਬਿੰਦ ਸਿੰਘ ਦੇ ਬੱਚੇ ਮੇਰੇ ਘਰ ਨੇ, ਮਾਂ ਮੇਰੇ ਘਰ ਹੈ। ਉਹ ਥਾਣੇਦਾਰ ਭੂਏ ਹੋ ਗਿਆ ਕਿ ਮੈਂ ਵਜ਼ੀਰ ਖਾਂ ਕੋਲੋਂ ਨਾਮ ਲਵਾਂਗਾ। ਉਹਨਾਂ ਨੇ ਗ੍ਰਿਫਤਾਰ ਕੀਤਾ ਸਾਹਿਬਜ਼ਾਦਿਆਂ ਨੂੰ, ਬੰਨ੍ਹ ਕੇ ਮੋਰਿੰਡੇ ਥਾਣੇ ਵਿੱਚ ਬੰਦ ਕਰ ਦਿੱਤਾ ਗਿਆ। ਸਰਹੰਦ ਖਬਰ ਪਹੁੰਚਾ ਦਿੱਤੀ ਗਈ ਤੇ ਸਰਹੰਦ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਠੰਡੇ ਬੁਰਜ ਦੇ ਵਿੱਚ, ਇਹ ਉਹ ਪੋਹ ਦੀਆਂ ਰਾਤਾਂ ਨੇ, ਉਹ ਸਮਾਂ ਚੱਲਦਾ ਹੈ। ਅਸੀਂ ਕਈ ਵਾਰੀ ਭੁੱਲ ਜਾਂਦੇ ਹਾਂ ਆਪਣੇ ਪਰਿਵਾਰ ਦੀਆਂ ਖੁਸ਼ੀਆਂ। ਵਿਆਹ ਵਿਆਹ ਤੇ ਸਿੱਖਾਂ ਨੇ ਸ਼ਾਇਦ ਇਹਨਾਂ ਦਿਨਾਂ ਵਿੱਚ ਬੰਦ ਕਰ ਦਿੱਤੇ ਨੇ, ਵਿਆਹ ਕੋਈ ਨਹੀਂ ਹੁੰਦਾ, ਸਮਝ ਗਏ ਸੀ ਇਹ ਸਹੀ ਹੈ, ਪਰ ਚੰਗੀ ਤਰ੍ਹਾਂ ਸਮਝ ਜਾਣਾ ਚਾਹੀਦਾ ਹੈ ਕਿ ਇਹ ਉਹ ਦਿਨ ਨੇ, ਕਿਤੇ ਝਾਤੀ ਮਾਰ ਕੇ ਵੇਖੀਏ ਕਿ ਜਿਸ ਉਮਰ ਦੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ, ਆਪਣੇ ਬੱਚੇ ਵੀ ਉਸ ਉਮਰ ਦੇ ਨੇ। ਇੱਕ ਰਾਤ ਵੀ ਆਪਾਂ ਘਰੋਂ ਠੰਡ ਦੇ ਵਿੱਚ ਖਲਿਆਰ ਸਕਦੇ ਹਾਂ। ਇੱਕੋ ਇੱਕ ਝੱਗੀ ਹੈ, ਚੋਲਾ ਜਿਹੜਾ ਛੋਟਾ ਜਿਹਾ ਪਾਇਆ, ਇੱਕੋ ਇੱਕ ਕੱਪੜਾ ਹੈ ਭਾਈ ਉਹਨਾਂ ਦੇ ਉੱਤੇ, ਤੇ ਮਾਤਾ ਕੋਲ ਸ਼ੌਲ ਹੈ, ਬਸ ਉਹਦੇ ਵਿੱਚ ਹੀ ਠੰਡੇ ਬੁਰਜ ਦੇ ਵਿੱਚ ਰਾਤਾਂ ਕੱਟਦੇ ਨੇ।
ਤੇ ਉੱਥੇ ਕੀ ਹੁੰਦਾ ਹੈ, ਆਪਾਂ ਪਿਛਲੀ ਵਾਰ ਵੀ ਵਿਚਾਰ ਕੀਤਾ, ਪਰ ਯਾਦ ਤੇ ਕਰਨਾ ਹੀ ਹੈ, ਮੈਂ ਸੰਖੇਪ ਵਿੱਚ ਤਦੇ ਚੱਲ ਰਿਹਾ ਹਾਂ। ਰਾਹ ਦੇ ਵਿੱਚ ਬੜਾ ਕੁਝ ਹੋਇਆ, ਪੜਾਅ ਦਰ ਪੜਾਅ ਉੱਥੇ ਪਹੁੰਚੇ ਨੇ ਮੋਰਿੰਡੇ, ਤੇ ਮੋਰਿੰਡੇ ਤੋਂ ਸਰਹੰਦ ਉਹ ਜਿਹੜਾ ਠੰਡਾ ਬੁਰਜ ਸੀ ਉਹਦੇ ਥੱਲਿਓਂ ਦੀ ਇੱਕ ਨਾਲਾ ਜਿਹਾ ਆੜ ਜਿਹੀ ਬਣਾਈ ਹੋਈ ਸੀ, ਨਹਿਰ ਦੇ ਵਿੱਚੋਂ ਪਾਣੀ ਕੱਢਿਆ ਸੀ। ਭਾਵ ਕਿ ਗਰਮੀਆਂ ਦੇ ਵਿੱਚ ਵੀ ਉੱਥੇ ਜਿਹੜਾ ਸੂਬਾ ਸੀ ਠੰਡੀ ਹਵਾ ਦਾ ਆਨੰਦ ਮਾਣਿਆ ਕਰਦਾ ਸੀ, ਤੇ ਸਿਆਲ ਦੇ ਵਿੱਚ ਉਹ ਕਿੰਨਾ ਠੰਡਾ ਹੋਵੇਗਾ। ਤੇ ਉੱਥੇ ਰੱਖਿਆ ਗਿਆ। ਪੇਸ਼ੀ ਹੁੰਦੀ ਹੈ, ਸੂਬੇ ਦੇ ਜਿਹੜੇ ਅਹਿਲਕਾਰ ਨੇ ਉੱਥੇ ਸੁੱਚਾ ਨੰਦ ਹੈ, ਉੱਥੇ ਹੋਰ ਮੁਸਲਮਾਨ ਕਾਜੀ ਨੇ। ਇੱਕ ਨਿੱਕਾ ਜਿਹਾ ਬੂਹਾ ਰੱਖਿਆ, ਬੂਹੇ ਦੇ ਵਿੱਚ ਇੱਕ ਨਿੱਕੀ ਜਿਹੀ ਬਾਰੀ ਉਹ ਖੋਲ੍ਹੀ ਹੈ ਕਿ ਇਹਦੀ ਲੰਘਾਵਾਂਗੇ, ਸਿਰ ਝੁਕਾ ਕੇ ਲੰਘਣਗੇ, ਆਪਾਂ ਰੌਲਾ ਪਾ ਦਿਆਂਗੇ, ਸਲਾਮ ਕਰ ਦਿੱਤੀ ਹੈ। ਸਾਹਿਬਜ਼ਾਦੇ ਆਏ ਨੇ ਸਿਪਾਹੀਆਂ ਦੇ ਨਾਲ। ਜੋਰਾਵਰ ਸਿੰਘ ਨੇ ਫਤਿਹ ਸਿੰਘ ਵੱਲ ਵੇਖਿਆ ਹੈ, ਫਤਿਹ ਸਿੰਘ ਨੇ ਜੋਰਾਵਰ ਸਿੰਘ ਮਿਲਿਆ, ਉਹ ਵੀ ਸਮਝ ਗਏ ਵੇਖ ਕੇ ਦੂਜਾ ਵੀ ਇਹਨਾਂ ਨੇ ਇਹ ਚਾਲ ਚਲਾਈ ਹੈ। ਪਹਿਲਾ ਪੈਰ ਰੱਖਿਆ ਉਸ ਬਾਰੀ ਦੇ ਅੱਗੇ, ਛਿੱਤਰ ਦਿਖਾਇਆ ਹੈ ਉਸ ਸੂਬੇ ਨੂੰ, ਨਹੀਂ ਡਰਦੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਨੇ ਸੰਸਾਰ ਵਿੱਚ ਜੋ ਦੁਨੀਆ ਵਾਸਤੇ ਕੀਤਾ ਹੈ, ਕਿਤੇ ਮਿਸਾਲ ਕਾਇਮ ਨਹੀਂ, ਕਿਤੇ ਮਿਸਾਲ ਨਹੀਂ ਮਿਲਦੀ, ਕੋਈ ਨਹੀਂ ਐਸਾ ਕਰ ਸਕਿਆ। ਸਾਰਾ ਹੀ ਪਰਿਵਾਰ ਵਾਰ ਦਿੱਤਾ ਭਾਈ ਸਾਡੇ ਵਾਸਤੇ। ਇਹ ਤੇ ਹੁਣ ਸਾਨੂੰ ਸੋਚਣਾ ਪੈਣਾ ਹੈ ਨਾ ਕਿ ਅਸੀਂ ਗੁਰੂ ਵਾਸਤੇ ਕੀ ਕਰਦੇ ਹਾਂ। ਗੁਰੂ ਨੇ ਸਾਨੂੰ ਇਸ ਸੰਸਾਰ ਉੱਤੇ ਸਿੱਖੀ ਦੇ ਰੂਪ ਵਿੱਚ ਰੱਖਣ ਵਾਸਤੇ ਇਹ ਸਿੱਖੀ ਦੀਆਂ ਨੀਹਾਂ ਦੇ ਵਿੱਚ ਆਪਣੇ ਪਰਿਵਾਰ ਦਾ ਖੂਨ ਪਾਇਆ। ਇਹ ਖੂਨ ਪਾ ਕੇ ਸਿੱਖੀ ਦਾ ਬੂਟਾ ਲਾਇਆ ਹੋਇਆ ਹੈ। ਇਹ ਤੇ ਸੁੱਕਣਾ ਹੀ ਨਹੀਂ ਸੀ ਚਾਹੀਦਾ, ਇਹ ਨਹੀਂ ਸੀ ਸੁੱਕਣਾ ਚਾਹੀਦਾ। ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੇ ਪੈਰੋਕਾਰ ਨੇ, ਭਾਵ ਕਿ ਜਿਹੜੇ ਮਾਂ ਪਿਓ ਏ, ਪਹਿਲਾਂ ਉਹ ਗਲਤ ਹੁੰਦੇ ਨੇ ਤੇ ਬੱਚੇ ਤੇ ਫਿਰ ਹੁੰਦੇ ਹੀ ਹੁੰਦੇ ਆ ਨਾ। ਜੇ ਮਾਂ ਪਿਓ ਨਹੀਂ ਧਿਆਨ ਕਰਦੇ ਤੇ ਬੱਚੇ ਵੀ ਫਿਰ ਉਵੇਂ ਹੀ ਚੱਲਦੇ ਨੇ। ਅਸੀਂ ਅਵੇਸਲੇ ਐ। ਕਿੰਨਾ ਘਰਾਂ ਦੇ ਵਿੱਚ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੀਆਂ ਗੱਲਾਂ ਆਪਣੇ ਬੱਚਿਆਂ ਨੂੰ ਸੁਣਾਈਆਂ ਜਾਂਦੀਆਂ ਨੇ, ਕੌਣ ਸੁਣਾਉਂਦਾ ਏ? ਰੰਗ ਤਮਾਸ਼ਿਆਂ ਵਾਲੀਆਂ ਗੱਲਾਂ, ਫਿਲਮਾਂ ਡਰਾਮਿਆਂ ਦੀਆਂ ਗੱਲਾਂ ਅਸੀਂ ਕਰਦੇ ਆਂ, ਪਰ ਜਿਹੜੀਆਂ ਕਰਨ ਵਾਲੀਆਂ ਉਹ ਆਪਾਂ ਕਰਦੇ ਨਹੀਂ। ਪਹਿਲੀ ਪੇਸ਼ੀ ਸਾਹਿਬਜ਼ਾਦੇ ਅੰਦਰ ਜਾ ਕੇ ਫਤਿਹ ਬੁਲਾਉਂਦੇ ਨੇ, ਭਾਵੇਂ ਫਤਿਹ ਦਾ ਜਵਾਬ ਦੇਣ ਵਾਲਾ ਕੋਈ ਨਹੀਂ ਹੈ। ਕਹਿੰਦੇ ਪਹਿਲੇ ਦਿਨ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਕਿ ਸਿੱਖੀ ਛੱਡ ਦਿਓ, ਤੁਹਾਨੂੰ ਜਗੀਰਾਂ ਦੇ ਦਿਆਂਗੇ, ਜਦੋਂ ਜਵਾਨ ਹੋਗੇ ਬਹੁਤ ਸੁੰਦਰ ਇਸਤਰੀਆਂ ਦੇ ਨਾਲ ਵਿਆਹ ਕਰ ਦਿਆਂਗੇ, ਮਹਿਲਾਂ ਦੇ ਮਾਲਕ ਬਣਾ ਦਿਆਂਗੇ, ਐਸ਼ੋ ਇਸ਼ਰਤ ਦੇ ਨਾਲ ਜ਼ਿੰਦਗੀ ਬਤੀਤ ਕਰਾਂਗੇ। ਤੇ ਫਤਿਹ ਸਿੰਘ ਕਹਿੰਦਾ ਮਰਾਂਗੇ ਨਹੀਂ। ਉਹ ਕਹਿੰਦੇ ਜੀਂਦਾ ਤੇ ਕਿਸੇ ਰਹਿਣਾ ਹੀ ਨਹੀਂ। ਸੂਬਾ ਕਹਿੰਦਾ ਜੀਂਦਾ ਤੇ ਕਿਸੇ ਰਹਿਣਾ ਹੀ ਨਹੀਂ। ਉਹ ਕਹਿੰਦਾ ਜੇ ਇੰਨਾ ਸਿਆਪਾ ਕਰਕੇ ਮਰਨਾ ਹੈ ਤੇ ਅੱਜ ਮਾਰ ਦੇ, ਧਰਮ ਨਹੀਂ ਛੱਡਣਾ, ਜੋ ਕਰਨਾ ਕਰ ਲਾ। ਨਾ ਸਾਨੂੰ ਹੀਰਾਂ ਚਾਹੀਦੀਆਂ, ਨਾ ਸਾਨੂੰ ਮਕਾਨ ਚਾਹੀਦੇ, ਨਾ ਸਾਨੂੰ ਜਗੀਰਾਂ ਚਾਹੀਦੀਆਂ, ਸਾਨੂੰ ਚਾਹੀਦੀ ਹੈ ਸਿੱਖੀ, ਸਾਨੂੰ ਆਪਣਾ ਧਰਮ ਪਿਆਰਾ ਹੈ।
ਕਹਿੰਦੇ ਨੇ ਸਾਹਿਬਜ਼ਾਦਿਆਂ ਨੂੰ ਸ਼ਮਕਾਂ ਦੇ ਨਾਲ ਵੀ ਮਾਰਿਆ ਗਿਆ। ਇਤਿਹਾਸ ਲਿਖਦਾ ਹੈ ਕਿ ਗਲੇਲਾਂ ਦੇ ਪੱਕੇ ਜਿਹੜੇ ਗਲੇਲਾਂ ਦੀਆਂ ਗਲੇਲੇ ਸੀ ਜਿਹੜੇ, ਉਹਨਾਂ ਦੇ ਨਾਲ ਉਹਨਾਂ ਦੇ ਸਰੀਰ ਉੱਤੇ ਨਿਸ਼ਾਨ ਪਾਏ ਗਏ, ਪਰ ਸਾਹਿਬਜ਼ਾਦੇ ਨਹੀਂ ਡੋਲੇ। ਦੂਸਰੀ ਪੇਸ਼ੀ ਅਗਲੇ ਦਿਨ ਹੁੰਦੀ ਹੈ, ਫਿਰ ਉਹਨਾਂ ਨੂੰ ਤੰਗ ਕੀਤਾ ਜਾਂਦਾ ਹੈ, ਉਵੇਂ ਸਾਰੀ ਘਟਨਾ ਵਾਪਰਦੀ ਹੈ। ਕਹਿੰਦੇ ਨੇ ਉੱਥੇ ਸ਼ੇਰ ਖਾਨ, ਸ਼ੇਰ ਖਾਨ ਦਾ ਭਰਾ ਸੀ ਨਾਰ ਖਾਨ, ਤੇ ਨਾਰ ਖਾਨ ਜਦੋਂ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਚਮਕੌਰ ਦੀ ਗੜੀ ਵਿੱਚ ਨੇ ਸਿੱਖਾਂ ਦੇ ਸਮੇਤ, ਚਾਲੀ ਸਿੱਖ ਨੇ, ਦਸ ਲੱਖ ਦਾ ਘੇਰਾ ਹੈ, ਤੇ ਨਾਰ ਖਾਂ ਕਹਿੰਦਾ ਹੁਣੇ ਗੁਰੂ ਗੋਬਿੰਦ ਸਿੰਘ ਨੂੰ ਲਾਹ ਕੇ ਲੈ ਆਉਣਾ ਹੈ ਮੈਂ। ਪੌੜੀ ਲਾਉਂਦਾ ਹੈ, ਕੱਚੀ ਗੜੀ ਹੈ ਚਮਕੌਰ ਦੀ, ਉਹਦੀ ਪੌੜੀ ਲਾ ਕੇ ਚੜ੍ਹਦਾ ਹੈ। ਸਤਿਗੁਰੂ ਪਾਤਸ਼ਾਹ ਤੀਰ ਦਾ ਨਿਸ਼ਾਨਾ ਲਾਉਂਦੇ ਨੇ ਗੁਰੂ ਗੋਬਿੰਦ ਸਿੰਘ। ਨਾਰ ਖਾਂ ਨੇ ਲੋਹੇ ਦਾ ਟੋਪ ਪਾਇਆ ਹੋਇਆ ਸੀ, ਸਤਿਗੁਰੂ ਪਾਤਸ਼ਾਹ ਜੀ ਦਾ ਛੱਡਿਆ ਹੋਇਆ ਤੀਰ ਉਹਦੇ ਮੱਥੇ ਵਿੱਚ ਵੱਜਦਾ ਹੈ, ਚੀਰ ਕੇ ਲੋਹੇ ਨੂੰ ਥੱਲੇ ਸਿਰ ਨੂੰ ਦੋ ਫੜ ਕਰ ਦਿੰਦਾ ਹੈ ਤੇ ਨਾਰ ਖਾਂ ਥੱਲੇ ਜਾ ਪੈਂਦਾ ਹੈ। ਪਾਤਸ਼ਾਹ ਨੇ ਇਹਦਾ ਬਿਆਨ ਵੀ ਕੀਤਾ ਹੈ ਕਿ ਮੈਂ ਇੱਕ ਤੀਰ ਨਾਰ ਖਾਂ ਨੂੰ ਬਖਸ਼ ਦਿੱਤਾ ਤੇ ਇੱਕ ਹੋਰ ਆਇਆ, ਪਰ ਉਹਨੇ ਸਿਰ ਹੀ ਤਾਂ ਨਹੀਂ ਕੱਢਿਆ, ਨਾਰ ਖਾਂ ਨੂੰ ਡਿੱਗਦਾ ਹੋਇਆ ਵੇਖ ਕੇ ਭੱਜ ਗਿਆ। ਜੇ ਉਹ ਸਿਰ ਕੱਢਦਾ ਤੇ ਇੱਕ ਤੀਰ ਮੈਂ ਉਹਨੂੰ ਵੀ ਬਖਸ਼ ਦੇਣਾ ਸੀ। ਤੇ ਨਾਰ ਖਾਂ ਦਾ ਭਰਾ ਹੈ ਸ਼ੇਰ ਖਾਨ, ਨਵਾਬ ਮਲੇਰਕੋਟਲਾ, ਉਹ ਆ ਗਿਆ ਕੁਦਰਤੀ ਉਸ ਕਚਹਿਰੀ ਦੇ ਵਿੱਚ। ਹੁਣ ਸੂਬਾ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਸ਼ੇਰ ਖਾਨ ਤੇਰਾ ਭਰਾ ਮਾਰਿਆ ਨਾਰ ਖਾਂ ਚਮਕੌਰ ਦੀ ਗੜ੍ਹੀ ਵਿੱਚ, ਅੱਜ ਬਦਲਾ ਲੈਣ ਦਾ ਟਾਈਮ ਹੈ, ਤੂੰ ਅੱਜ ਉਹਦੇ ਬੱਚਿਆਂ ਨੂੰ ਮਾਰ ਸਕਦਾ ਹੈ, ਜੋ ਕਰਨਾ ਅਸੀਂ ਤੂੰ ਬੱਚੇ ਉਹਦੇ ਹਵਾਲੇ ਕਰਦੇ ਹਾਂ। ਸ਼ੇਰ ਖਾਨ ਇੱਕ ਧਰਮ ਦਾ ਪੱਕਾ ਆਦਮੀ ਸੀ, ਉਹ ਕਹਿੰਦਾ ਠੀਕ ਹੈ, ਮੇਰੇ ਭਰਾ ਨਾਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਾਰਿਆ ਹੈ ਤੇ ਜੰਗ ਦੇ ਵਿੱਚ ਮਾਰਿਆ ਹੈ, ਬੰਨ੍ਹ ਕੇ ਨਹੀਂ ਮਾਰਿਆ। ਜਦੋਂ ਕਿਤੇ ਮੇਰੇ ਨਾਲ ਮੁਕਾਬਲਾ ਹੋਵੇਗਾ ਮੈਂ ਲੜ ਕੇ ਮੁਕਾਬਲਾ ਕਰਾਂਗਾ, ਬੱਚਿਆਂ ਨੂੰ ਨਹੀਂ ਮਾਰਨਾ। ਇਹਨਾਂ ਦਾ ਕੀ ਕਸੂਰ ਹੈ ਭਾਈ, ਸ਼ੀਰਖੋਰ ਬੱਚੇ, ਭਾਵ ਕਿ ਦੁੱਧ ਪੀਣ ਵਾਲੇ ਬੱਚੇ ਨੇ, ਤੂੰ ਇਹਨਾਂ ਨੂੰ ਕਹਿੰਦਾ ਮਾਰਨਾ ਹੈ? ਨਹੀਂ ਮਾਰਨਾ। ਮੈਂ ਕਹਿੰਦਾ ਇਹ ਪਾਪ ਨਾ ਕਰੋ। ਕੁਰਾਨ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਬੱਚੇ ਮਾਰਨੇ, ਜਿਵੇਂ ਸਾਡਾ ਧਰਮ ਹੈ ਗੁਰੂ ਪਾਤਸ਼ਾਹ ਜੀ ਦਾ ਕਿ ਔਰਤ ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ, ਸੁੱਤੇ ਤੇ ਵਾਰ ਨਹੀਂ ਕਰਨਾ, ਜਿਹਨੇ ਦੋਵਾਂ ਬਾਹਾਂ ਖੜੀਆਂ ਕਰ ਦਿੱਤੀਆਂ ਉਹਦੇ ਤੇ ਵਾਰ ਨਹੀਂ ਕਰਨਾ। ਕੁਰਾਨ ਵਿੱਚ ਵੀ ਇਹੀ ਹੈ। ਕਹਿੰਦੇ ਕਾਨੂੰਨ ਕੀ ਹੈ ਤੇ ਕਰਦਾ ਤੂੰ ਕੀ ਹੈ? ਜਦੋਂ ਉਹ ਨਹੀਂ ਟਲਿਆ ਤੇ ਨਵਾਬ ਮਲੇਰਕੋਟਲਾ ਹਾ ਦਾ ਨਾਅਰਾ ਮਾਰ ਕੇ ਨਿਕਲ ਗਿਆ ਵੀ ਗੱਲ ਮਾੜੀ ਹੈ ਬੱਚਿਆਂ ਨੂੰ ਮਾਰਨਾ। ਤੇ ਨਵਾਬ ਜਿਹੜਾ ਮਲੇਰਕੋਟਲੇ ਦਾ, ਅੱਜ ਮਲੇਰਕੋਟਲੇ ਜਾ ਕੇ ਵੇਖ ਲਓ, ਪਾਕਿਸਤਾਨ ਬਣਿਆ, ਕੱਟ ਵੱਢ ਹੋਈ, ਉਹਨਾਂ ਨੇ ਸਿੱਖ ਹਿੰਦੂ ਮਾਰੇ, ਇੱਧਰੋਂ ਇਹਨਾਂ ਨੇ ਮੁਸਲਮਾਨ ਮਾਰੇ, ਪਰ ਗੁਰੂ ਪਾਤਸ਼ਾਹ ਜੀ ਦੇ ਬੱਚਿਆਂ ਦੇ ਉੱਤੇ ਸਿਰਫ ਉਹਨੇ ਇੰਨਾ ਹੀ ਕਿਹਾ ਸੀ ਕਿ ਨਹੀਂ ਮਾਰਨਾ ਚਾਹੀਦਾ। ਮਲੇਰਕੋਟਲੇ ਦੇ ਵਿੱਚ ਇੱਕ ਚਿੜੀ ਵੀ ਨਹੀਂ ਮਾਰੀ ਗਈ। ਉਸ ਆਜ਼ਾਦੀ ਦੀ ਲੜਾਈ ਜਿਹਨੂੰ ਕਹਿੰਦੇ, ਜਿੱਥੇ ਬਹੁਤ ਕਤਲੋਗਾਰਤ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ, ਮਲੇਰਕੋਟਲੇ ਕੋਈ ਨਹੀਂ ਗਿਆ। ਸਿੱਖਾਂ ਨੇ ਆਪ ਪਹਿਰਾ ਦਿੱਤਾ ਕਿ ਇਸ ਮਲੇਰਕੋਟਲੇ ਦੇ ਨਵਾਬ ਨੇ ਗੁਰੂ ਪਾਤਸ਼ਾਹ ਮਹਾਰਾਜ ਗੁਰੂ ਕੇ ਸਾਹਿਬਜ਼ਾਦਿਆਂ ਦੇ ਉਹਨਾਂ ਵਾਸਤੇ ਹਾ ਦਾ ਨਾਰਾ ਮਾਰਿਆ ਸੀ। ਸਿੱਖ ਇੰਨਾ ਯਾਦ ਰੱਖਦੇ ਐ। ਤੇ ਫਿਰ ਭਾਈ ਤੀਸਰੀ ਪੇਸ਼ੀ ਹੋਵੇਗੀ। ਸਮਾਂ ਹੋ ਗਿਆ, ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਇਸ ਤੋਂ ਅੱਗੇ ਕੀ ਹੋਵੇਗਾ ਆਪਾਂ ਯਤਨ ਕਰਾਂਗੇ। ਪਹਿਲੇ ਦਿਨ ਜਦੋਂ ਠੰਡ ਵੇਖੀ ਹੈ, ਕਹਿੰਦੇ ਮੋਤੀ ਰਾਮ ਮਹਿਰਾ, ਉਹਦਾ ਘਰ ਲਾਗੇ ਹੈ ਠੰਡੇ ਬੁਰਜ ਦੇ, ਉਹ ਦੁੱਧ ਲੈ ਕੇ ਆਉਂਦਾ ਹੈ, ਨਾਲ ਆਪਣੀ ਘਰਵਾਲੀ ਦੇ ਉਹ ਗਹਿਣੇ ਲੈ ਕੇ ਆਉਂਦਾ ਹੈ, ਕਿਉਂਕਿ ਜਿਹੜਾ ਸਿਪਾਹੀ ਹੈ ਉਹ ਲੰਘਣ ਨਹੀਂ ਦਿੰਦਾ, ਉਹਨੂੰ ਆਪਣੇ ਘਰਵਾਲੀ ਦੇ ਗਹਿਣੇ ਦਿੰਦਾ ਹੈ, ਜਾ ਕੇ ਦੁੱਧ ਪਿਆਉਂਦਾ ਹੈ। ਅਗਲੇ ਦਿਨ ਸਾਰਾ ਹੀ ਘਰ ਲਿਖ ਕੇ ਦੇ ਦਿੰਦਾ ਹੈ, ਕਹਿੰਦਾ ਅਸੀਂ ਘਰ ਖਾਲੀ ਕਰ ਦਿਆਂਗੇ। ਅਗਲੇ ਦਿਨ ਵੀ ਦੁੱਧ ਪਿਆਉਂਦਾ ਹੈ, ਤੀਜੇ ਦਿਨ ਵੀ ਦੁੱਧ ਪਿਆਉਂਦਾ ਹੈ। ਤੇ ਅਖੀਰ ਜਦੋਂ ਫੜਿਆ ਜਾਂਦਾ ਹੈ ਨਾ, ਵੇਖੋ ਉਹਦਾ ਕੀ ਕਸੂਰ ਹੈ ਭਾਈ, ਦੁੱਧ ਹੀ ਪਿਆਇਆ ਨਾ। ਵੇਲਣਾ ਲੱਕੜ ਦਾ ਬਣਾ ਕੇ, ਵੇਲਣਾ ਜਿਹਦੇ ਵਿੱਚ ਗੰਨੇ ਪੀੜੇ ਜਾਂਦੇ ਨੇ, ਮੋਤੀ ਰਾਮ ਨੂੰ ਪੀੜਿਆ ਗਿਆ, ਉਹਦੇ ਬੱਚਿਆਂ ਨੂੰ ਪੀੜਿਆ ਗਿਆ, ਉਹਦੀ ਘਰਵਾਲੀ ਨੂੰ ਪੀੜਿਆ ਗਿਆ, ਸਾਰਾ ਟੱਬਰ ਹੀ ਪੀੜ ਦਿੱਤਾ ਗਿਆ। ਤਿੰਨ ਗਲਾਸ ਤਿੰਨ ਦਿਨ ਦੁੱਧ ਪਿਆਉਣ ਦੀ ਖਾਤਰ। ਇੰਨਾ ਜ਼ਾਲਮ, ਇੰਨਾ ਜ਼ੁਲਮ ਸੀ ਉਦੋਂ ਕਰਨ ਵਾਲੇ। ਤੇ ਉੱਥੇ ਹਿੰਦੂ ਸੁੱਚਾਨੰਦ ਵੀ ਬੈਠਾ।